ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਵਿੱਚ ਆਏ ਹੜ੍ਹਾਂ ਨਾਲ ਹੋਏ ਲੋਕਾਂ ਦੇ ਭਾਰੀ ਨੁਕਸਾਨ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਕੇਂਦਰ ਸਰਕਾਰ ਤੋਂ ਪੰਜਾਬ ਲਈ ਸੱਠ ਹਜ਼ਾਰ ਕਰੋੜ ਰੁਪਏ ਦੇ ਪੈਕੇਜ ਦੀ ਮੰਗ ਕਰਦਿਆਂ ਕਿਹਾ ਕਿ ਕੇਂਦਰ ਵੱਲੋਂ ਪ੍ਰਤੀ ਏਕੜ ਨੁਕਸਾਨ ਲਈ ਪੰਜਾਹ ਹਜ਼ਾਰ ਰੁਪਏ ਦਾ ਮੁਆਵਜ਼ਾ ਜਾਰੀ ਹੋਣਾ ਚਾਹੀਦਾ ਹੈ। ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ, ਐਸਡੀਐਮ ਪ੍ਰੀਤਿਕਾ ਗੋਇਲ ਅਤੇ ਭਾਰੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਸਮੇਤ ਬੰਨ੍ਹ ਦੀ ਮਜ਼ਬੂਤੀ ਦੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲੈਂਦਿਆਂ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕੇਂਦਰ ਨੂੰ ਪੰਜਾਬ ਦੇ ਨਾਲ ਪੂਰੀ ਹਮਦਰਦੀ ਜ਼ਾਹਰ ਕਰਦਿਆਂ ਤੁਰੰਤ ਰਾਹਤ ਪੈਕੇਜ ਜਾਰੀ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀਆਂ ਨੇ ਪਹਿਲਾਂ ਵੀ ਕਈ ਕੁਦਰਤੀ ਮਾਰਾਂ ਝੱਲੀਆਂ ਨੇ ਤੇ ਮੌਜੂਦਾ ਸਮੇਂ ਹੜ੍ਹ ਨਾਲ ਸੂਬੇ ਅੰਦਰ ਵੱਡੀ ਤਬਾਹੀ ਹੋਈ ਹੈ, ਜਿਸ ਨੂੰ ਗਹੁ ਦੇ ਨਾਲ ਵਿਚਾਰਦਿਆਂ ਕੇਂਦਰ ਸਰਕਾਰ ਬਿਨਾਂ ਕਿਸੇ ਦੇਰੀ ਤੋਂ ਰਾਜ ਲਈ ਰਾਹਤ ਪੈਕੇਜ ਐਲਾਨੇ। ਉਹਨਾਂ ਕਿਹਾ ਕਿ ਪੰਜਾਬ ਹਰ ਮੁਸ਼ਕਲ ਵਕਤ ਵਿੱਚ ਦੇਸ਼ ਲਈ ਮੋਹਰੀ ਹੋ ਕੇ ਨਿੱਤਰਿਆ ਤੇ ਸਰਹੱਦੀ ਸੂਬਾ ਹੋਣ ਦੇ ਨਾਤੇ ਸਰਹੱਦ ਨਾਲ ਦੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਨਾਲ ਡਾਢਾ ਨੁਕਸਾਨ ਹੋਇਆ ਹੈ। ਕੇਂਦਰ ਸਰਕਾਰ ਤੋਂ ਸੂਬੇ ਵਿੱਚ ਹੋਏ ਨੁਕਸਾਨ ਲਈ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਏ ਦੇ ਮੁਆਵਜ਼ੇ ਦੀ ਮੰਗ ਕਰਦਿਆਂ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕੇਂਦਰ ਨੂੰ ਦੋ ਸਾਲ ਲਈ ਪੰਜਾਬ ਤੋਂ ਜੀਐਸਟੀ ਦੇਣ ਤੋਂ ਛੋਟ ਦੇਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਐਮਪੀ ਲੈਡ ਫੰਡ ਦਾ ਇਸ ਸਾਲ ਦੀ ਬਕਾਇਆ ਰਕਮ ਉਹਨਾਂ ਵੱਲੋਂ ਤਰਜੀਹ ਦੇ ਆਧਾਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਅਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਖਰਚੀ ਜਾਵੇਗੀ।
ਇੱਕ ਤੇ ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਹੈ, ਬੇਸਿਕਲੀ ਦਸ ਹਜ਼ਾਰ ਕਰੋੜ ਰੁਪਏ ਦੇ ਕਰੀਬ ਬਣਦਾ ਹੈ, ਤੇ ਉਹਦੇ 'ਚ ਭਾਰਤ ਸਰਕਾਰ ਦੀਆਂ ਇੰਨੀਆਂ ਸਖਤ ਗਾਈਡਲਾਈਨਾਂ ਹੈ ਵੀ ਉਹਨੂੰ ਸੂਬਾ ਸਰਕਾਰ ਜਿੰਨਾ ਚਿਰ ਉੱਪਰੋਂ ਜਿਹੜੀ ਹਰੀ ਝੰਡੀ ਨਹੀਂ ਮਿਲਦੀ, ਓਨਾ ਚਿਰ ਖਰਚ ਨਹੀਂ ਕਰ ਸਕਦੀ। ਔਰ ਇਹ ਤੁਸੀਂ ਆਪ ਹੀ ਦੇਖ ਲਿਆ ਹੈ ਵੀ ਪਿਛਲੇ ਪੰਦਰਾਂ ਦਿਨ ਹੋ ਗਏ ਤਕਰੀਬਨ ਕਿ ਜਿਹੜਾ ਰਵੱਈਆ ਰਿਹਾ ਆ ਕੇਂਦਰ ਸਰਕਾਰ ਦਾ ਕੋਈ ਬਹੁਤ ਵਧੀਆ ਨਹੀਂ। ਪਰ ਚਲੋ ਐਨੀਵੇ, ਅੱਜ ਐਗਰੀਕਲਚਰ ਮਿਨਿਸਟਰ ਸਾਹਿਬ ਆਏ ਆ, ਗਰਾਊਂਡ ਰਿਐਲਿਟੀ ਵੀ ਉਹਨਾਂ ਨੂੰ ਪਤਾ ਲੱਗ ਜੂ। ਜਿਹੜਾ ਮੁੱਖ ਮੰਤਰੀ ਸਾਹਿਬ ਔਰ ਬਾਕੀ ਸਰਕਾਰ ਪੰਜਾਬ ਦੀ ਵਾਰ-ਵਾਰ ਕਹਿ ਰਹੀ ਸੀ, ਪਤਾ ਲੱਗ ਗਿਆ ਵੀ ਪੰਜਾਬ ਉਹ ਸੂਬਾ ਜਿਹੜਾ ਹਮੇਸ਼ਾ ਮੁਸ਼ਕਲ ਟਾਈਮ ਤੇ ਦੇਸ਼ ਦੇ ਨਾਲ ਖੜਦਾ, ਅੱਜ ਦੇਸ਼ ਨੂੰ ਲੋੜ ਹੈ। ਔਰ ਇਹ ਸਰਹੱਦੀ ਸੂਬਾ ਹੈ, ਇੰਟਰਨੈਸ਼ਨਲ ਬਾਰਡਰ ਤੇ ਸੂਬਾ, ਔਰ ਸਭ ਤੋਂ ਵੱਧ ਅਫੈਕਟਡ ਜਿਹੜੇ ਏਰੀਆਜ਼ ਹੈ, ਗੁਰਦਾਸਪੁਰ ਸਾਹਿਬ, ਗੁਰਦਾਸਪੁਰ ਹੋਵੇ, ਅੰਮ੍ਰਿਤਸਰ ਸਾਹਿਬ ਹੋਵੇ, ਉਹ ਬਾਰਡਰ ਤੇ ਆ। ਔਰ ਜਿੱਥੇ ਸਾਰੀ ਖੇਤੀ ਵੀ ਤਬਾਹ ਹੋ ਗਈ, ਘਰ ਵੀ ਤਬਾਹ ਹੋ ਗਏ, ਡੰਗਰ ਵੱਛਾ ਵੀ ਨਹੀਂ ਬਚਿਆ। ਸੋ ਮੈਨੂੰ ਲੱਗਦਾ ਹੈ ਵੀ ਰਾਹਤ ਪੈਕੇਜ ਤੇ ਇਸ ਟਾਈਮ ਕੇਂਦਰ ਸਰਕਾਰ ਨੂੰ ਇਸ ਲੈਵਲ ਤੇ ਜਾਰੀ ਹੋਵੇ, ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ ਜਿਹੜੀ ਹੈ ਆਮ ਬੰਦਾ ਜਿਹੜਾ ਆਮ ਬੈਠਾ ਜਿਹੜਾ ਜਿਹਨੂੰ ਨੁਕਸਾਨ ਹੋਇਆ ਉਹਨੂੰ ਰਾਹਤ ਮਿਲੇ, ਤਾਂ ਹੀ ਭਰਪਾਈ ਹੋ ਸਕਦੀ, ਪੈਰਾਂ ਤੇ ਖੜਾ ਹੋ ਸਕਦਾ। ਜਿੱਥੋਂ ਤੱਕ ਪੰਜਾਬ ਸਰਕਾਰ ਦੀ ਗੱਲ ਹੈ, ਪਹਿਲੀ ਸਾਡੀ ਕੋਸ਼ਿਸ਼ ਇਹ ਆ ਵੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਲੋਕਾਂ ਨੂੰ ਬਚਾਇਆ ਜਾਏ। ਔਰ ਤੁਸੀਂ ਇਹ ਸਾਰੇ ਜਾਣਦੇ ਹੋ, ਤੁਸੀਂ ਗਵਾਹ ਵੀ ਹੋ ਕਿ ਅਠਾਸੀ ਤੋਂ ਵੀ ਵੱਡਾ ਇਹ ਕਹਿਰ ਹੈ ਪਾਣੀ ਦਾ।
ਔਰ ਅੱਜ ਦੇ ਵੀ ਜੇ ਮੈਂ ਤੁਹਾਨੂੰ ਹਾਲਾਤ ਦੱਸਾਂ, ਅੱਜ ਭਾਖੜਾ ਜਿਹੜਾ ਸੋਲਾਂ ਸੌ ਅੱਸੀ ਫੁੱਟ ਜਿਹੜੀ ਡੇਂਜਰਸ ਪੁਆਇੰਟ ਜਿਹੜਾ ਸਾਡਾ, ਉਹਨੂੰ ਛੂ ਗਿਆ ਹੈ। ਤੋ ਅੱਜ ਪਚਾਸੀ ਹਜ਼ਾਰ ਕਿਊਸਕ ਦੇ ਹਿਸਾਬ ਨਾਲ ਪਾਣੀ ਛੱਡਿਆ ਜਾਣਾ ਆਲਮੋਸਟ। ਸੋ ਦਰਿਆ 'ਚ ਪਾਣੀ ਬਹੁਤ ਜ਼ਿਆਦਾ ਹੋਣਾ ਹੈ ਔਰ ਲਗਾਤਾਰ ਪੰਜਾਬ ਦੇ ਲੋਕ, ਕਿਉਂਕਿ ਮੈਂ ਐਵੇਂ ਕਹਿਦਾ ਸਰਕਾਰ ਕੱਲੀ ਨਹੀਂ, ਪੰਜਾਬ ਦੇ ਲੋਕ ਹੁੰਮ ਹੁਮਾ ਕੇ ਇਸ ਮੁਸ਼ਕਲ 'ਚ ਆਪ ਜਿਹੜੇ ਆ ਇੱਕ ਦੂਜੇ ਦਾ ਸਹਿਯੋਗ ਕਰ ਰਹੇ ਔਰ ਅਸੀਂ ਇਸ ਮੁਸ਼ਕਲ ਨੂੰ ਪੂਰ ਪਾਵਾਂਗੇ ਔਰ ਪੰਜਾਬ ਮੁੜ ਪੈੜਾਂ ਤੇ ਖੜਾ ਹੋਊਗਾ। ਇਹ ਮੈਂ ਬਿਲਕੁਲ ਇਸ ਗੱਲ ਦੇ ਬਾਰੇ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦਾ, ਤੁਹਾਡਾ ਸਾਰਿਆਂ ਦਾ ਸਹਿਯੋਗ ਹੈ। ਲੋੜ ਪੈਣੀ ਹੈ ਜਿੱਦਣ ਪਾਣੀ ਘਟਣਾ ਹੈ, ਬਰਸਾਤ ਬੰਦ ਹੋਣੀ ਹੈ, ਸਭ ਤੋਂ ਵੱਧ ਲੋੜ ਦਵਾਈਆਂ ਤੇ ਲੋਕਾਂ ਦੇ ਘਰਾਂ ਦੇ ਰਿਪੇਅਰ ਵਾਸਤੇ।
ਦਵਾਈਆਂ ਦੀ।
ਸੋ ਡੈਫੀਨਿਟਲੀ ਪੰਜਾਬ ਸਰਕਾਰ ਤੇ ਉੱਤੇ ਕਰੂਗੀ, ਲੇਕਿਨ ਆਮ ਵੀ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਸਾਡੇ ਐਨ ਆਰ ਆਈ ਭਾਈਚਾਰਾ, ਹੋਰ ਸਮਾਜ ਸੇਵੀ ਸੰਸਥਾ, ਮੈਡੀਕਲੀ ਕਿਸੇ ਵੀ ਬੰਦੇ ਨੂੰ ਜਿਹੜੀ ਜ਼ਰੂਰਤ ਹੈ ਉਹ ਪ੍ਰਾਇੋਰਟੀ ਤੇ ਪਹੁੰਚਾਵਾਂਗੇ। ਸਰਕਾਰ ਤੇ ਆਲਰੇਡੀ ਲੱਗੀ ਹੋਈ ਆ, ਫਿਰ ਵੀ ਮੈਂ ਕਹਿੰਦਾ ਇਸ ਟਾਈਮ ਇਹ ਨੈਸ਼ਨਲ ਕਲੈਮਿਟੀ ਆ, ਇਹ ਕੋਈ ਪੰਜਾਬ ਦਾ ਤਾਂ ਮਸਲਾ ਹੀ ਨਹੀਂ ਰਿਹਾ। ਇਹਨੂੰ ਕੇਂਦਰ ਸਰਕਾਰ ਨੂੰ ਜਿਸ ਤਰ੍ਹਾਂ ਉੱਤਰਾਖੰਡ ਤੋਂ ਲੈ ਕੇ ਬਾਕੀ ਸੂਬਿਆਂ ਨੂੰ ਪੈਕੇਜ ਦਿੰਦੇ ਆ, ਪੰਜਾਬ ਨੂੰ ਦੇਣਾ ਪੈਣਾ ਹੈ ਜੇ ਪੰਜਾਬ ਦੇ ਲੋਕਾਂ ਨੂੰ ਪੈਰਾਂ ਤੇ।
ਸਰ, ਤੁਹਾਡੀਆਂ ਜਿਹੜੀਆਂ ਜਿੰਨੀਆਂ ਵਿਧਾਨ ਸਭਾ, ਉਹਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਹੈ ਫਸਲਾਂ ਦਾ ਜਾਂ?
ਦੇਖੋ, ਆਪਣੇ ਅਜੇ ਮਹਾਰਾਜ ਦੀ ਕਿਰਪਾ ਨਾਲ ਫਸਲਾਂ ਦਾ ਨੁਕਸਾਨ ਬਚਾ। ਰੋਪੜ ਵਿਧਾਨ ਸਭਾ ਹਲਕੇ 'ਚ ਕੁਝ ਥਾਵਾਂ ਤੇ ਹੈ, ਬਹੁਤ ਮਾਮੂਲੀ ਹੈ, ਲੇਕਿਨ ਜੇ ਹਾਲਾਤ ਮੀਂਹ ਇਸ ਤਰ੍ਹਾਂ ਹੀ ਪੈਂਦਾ ਗਿਆ ਤੇ ਪਾਣੀ ਪਹਾੜਾਂ ਦਾ ਅਲਟੀਮੇਟਲੀ ਤੇ ਆਪਣੀ ਹੋਣਾ। ਜੇ ਸਤਲੁਜ 'ਚ ਪਾਣੀ ਦਾ ਜੇ ਵਾਧਾ ਆ ਤੇ ਫਿਰ ਸੁਭਾਵਿਕ ਤੌਰ ਤੇ ਇਹਦਾ ਨੁਕਸਾਨ ਫਸਲਾਂ ਨੂੰ ਵੀ ਹੋਊਗਾ।
ਕੰਗ ਸਾਹਿਬ, ਆਪਣਾ ਖਜ਼ਾਨਾ ਕਦੋਂ, ਆਪਣੇ ਖਜ਼ਾਨੇ ਚੋਂ ਕਿਆ ਦੇ ਰਹੇ ਹੋ ਜੀ ਫਿਰ?
ਇੱਕ ਦੇਖੋ, ਸਾਡਾ ਖਜ਼ਾਨਾ ਤੇ ਹੈ ਹੀ ਲੋਕਾਂ ਦਾ, ਮੇਰਾ ਖਜ਼ਾਨਾ ਕੋਈ ਨਹੀਂਗਾ, ਮੇਰਾ ਕੋਈ ਖਜ਼ਾਨਾ ਨਹੀਂਗਾ।
ਪੰਜ ਪੰਜ ਕਰੋੜ ਦੇ ਵਿੱਚੋਂ ਕੁਛ ਤਾਂ ਹੁਣ।
ਅਸੀਂ ਮੈਂ ਕੱਲ ਰੋਪੜ ਦੇ ਡੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀ ਵੀ ਲੋਕਾਂ ਦੇ ਘਰ ਰਿਪੇਅਰ ਕਰਨ ਨੂੰ ਪ੍ਰਾਇੋਰਟੀ ਤੇ ਜਦੋਂ ਵੀ ਇਹ ਪਾਣੀ ਘਟਦਾ, ਜਿੱਥੇ ਜਿੱਥੇ ਐਮਪੀ ਲੈਡ ਦੀ ਫੰਡ ਹੈ, ਚਾਹੇ ਅਸੀਂ ਬਾਕੀ ਸਭ ਚੀਜ਼ਾਂ ਰੋਕ ਲਈਆਂ ਹੁਣ, ਜਿਹੜੀਆਂ ਮੇਰੇ ਕੋਲ ਰਿਕੁਐਸਟ ਆਈਆਂ ਸੀ ਨਾ ਸਪੋਰਟਸ ਗਰਾਊਂਡਾਂ ਤੋਂ, ਜਿੰਮਾਂ ਤੋਂ ਲੈ ਕੇ, ਉਹ ਸਭ ਰੋਕ ਲਈਆਂ। ਢਾਈ ਤਿੰਨ ਕਰੋੜ ਰੁਪਏ ਜਿਹੜਾ ਇਸ ਸਾਲ ਦਾ ਹਜੇ ਬਚਿਆ, ਉਹ ਪ੍ਰਾਇੋਰਟੀ ਦੇ ਆਧਾਰ ਤੇ ਜਿਹੜੇ ਫਲੱਡ ਅਫੈਕਟਡ ਲੋਕ ਉਹਨਾਂ ਤੇ।
ਚਲੋ ਨਵੇਂ ਸ਼ਹਿਰ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ chardikla time tv ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.